ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਤੇ ਨਸ਼ਾ ਮੁਕਤ ਕਰਨ ਲਈ ਇੱਕ ਵਿੱਢੀ ਹੋਈ ਵੱਡੀ ਮੁਹਿੰਮ, ਜਿਹਨੂੰ ਲੈ ਕੇ ਪੰਜਾਬ ਪੁਲਿਸ, ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿੱਥੇ ਨਸ਼ਾ ਤਸਕਰਾਂ ਤੇ ਅ, ਨਕੇਲ ਕੱਸ ਰਹੇ ਆ, ਨਸ਼ਾ ਤਸਕਰਾਂ ਦੀ ਜਿਹੜੀ ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਦੇ ਉੱਪਰ ਵੱਡੇ ਐਕਸ਼ਨ ਹੋ ਰਹੇ ਆ। ਇਸ ਸਾਰੇ ਦੇ ਤਹਿਤ ਅੱਜ CT University ਲੁਧਿਆਣਾ ਵਿਖੇ ਵੀ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ, ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ, ਸਟੂਡੈਂਟਸ ਨਾਲ ਡਾਇਲੌਗ ਹੋਵੇਗਾ। ਮਾਣਯੋਗ ਐਸਐਸਪੀ ਲੁਧਿਆਣਾ ਡਾਕਟਰ ਅੰਕੁਰ ਗੁਪਤਾ ਜੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਅ, ਨ- ਯੁੱਧ ਨਸ਼ਿਆਂ ਵਿਰੁੱਧ ਬੇਸ਼ੱਕ ਅ, ਦੇਰ ਆਏ ਕਹਿੰਦੇ ਦਰੁਸਤ ਆਏ, ਸਮੇਂ-ਸਮੇਂ ਤੇ ਮੁਹਿੰਮਸ ਚੱਲਦੀਆਂ ਰਹੀਆਂ, ਪਰ ਇਹ ਮੁਹਿੰਮ ਸਾਡੀ ਸੁਰਤ ਦੇ ਵਿੱਚ ਵੱਡੇ ਪੱਧਰ ਤੇ ਵਿੱਚ ਦੇਖਣ ਨੂੰ ਮਿਲ ਰਹੀ ਆ। ਅ, ਇਹਦੇ ਬਾਰੇ ਤੁਹਾਨੂੰ ਥੋੜਾ ਜਾਣਕਾਰੀ ਦਿਓ।
ਜੀ, ਬਿਲਕੁਲ, ਜਿਵੇਂ ਤੁਸੀਂ ਆਪ ਹੀ ਕਿਹਾ ਜੀ, ਜਿਹੜੀ ਅ, ਇਹ ਯੁੱਧ ਨਸ਼ਿਆਂ ਵਿਰੁੱਧ ਹੈਗੀ ਹੈ ਮੁਹਿੰਮ, ਅ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ ਸਰ ਨੇ ਸ਼ੁਰੂ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ, ਤੇ ਲੁਧਿਆਣਾ ਦਿਹਾਤੀ ਦੇ ਵਿੱਚ ਵੀ ਉਸੇ ਲੜੀ 'ਚ ਅਸੀਂ ਇੱਥੇ ਅੱਜ ਸੰਪਰਕ ਮੀਟਿੰਗ ਅ, ਬੱਚਿਆਂ ਦੇ ਨਾਲ, ਜਿਹੜੇ ਸਟੂਡੈਂਟਸ ਹੈ CT University ਦੇ, ਉਹਨਾਂ ਨਾਲ ਕਰ ਰਹੇ ਹਾਂ। ਤੋ ਇਸ ਤੇ ਸਪੈਸ਼ਲੀ ਸਾਡੇ ਜਿਹੜੇ ਪੀਪੀਏ ਫਿਲੌਰ ਦੇ ਡਾਇਰੈਕਟਰ ਮੈਮ ਹੈਗੇ ਨੇ, ਅਨੀਤਾ ਮੈਮ, ਉਹ ਉਹ ਵੀ ਆ ਰਹੇ ਨੇ ਤੇ ਉਹ ਲੋ- ਅ, ਬੱਚਿਆਂ ਨੂੰ ਸੰਬੋਧਨ ਕਰਨਗੇ। ਸੋ ਬੇਸਿਕਲੀ ਜਿਹੜਾ ਅ, ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੀ ਡਬਲ ਪ੍ਰੋਂਗ ਸਟ੍ਰੈਟਜੀ ਹੈਗੀ ਹੈ। ਇੱਕ ਤਾਂ ਆਬਵੀਅਸਲੀ ਜਿਹੜੀ ਸਪਲਾਈ ਸਾਈਡ ਨੂੰ ਰਿਡਿਊਸ ਕਰਨਾ, ਜਿਹਦੇ ਤਹਿਤ ਅਸੀਂ ਐਨਫੋਰਸਮੈਂਟ ਕਰ ਰਹੇ ਹਾਂ, ਐਫ ਆਈ ਆਰ ਵੱਧ ਤੋਂ ਵੱਧ ਲੌਜ ਕਰ ਰਹੇ ਹਾਂ, ਤਾਂ ਕਿ ਜਿਹੜੀ ਨਸ਼ੇ ਦੀ ਅ, ਵਿਕਰੀ ਹੈਗੀ ਹੈ ਅ, ਮੁਹੱਲਿਆਂ 'ਚ, ਅ, ਕ- ਆਮ ਮਤਲਬ ਇੱਕ ਸਟਰੀਟਸ ਤੇ, ਉਹਨੂੰ ਬਿਲਕੁਲ ਖਤਮ ਕਰਨਾ। ਉਹ ਤਾਂ ਸਾਡੀ ਕਾਰਵਾਈ ਚੱਲ ਹੀ ਚੱਲ ਰਹੀ ਹੈ। ਨਾਲ ਦੀ ਨਾਲ ਜਿਹੜੀ ਡਿਮਾਂਡ ਸਾਈਡ ਰਿਡਕਸ਼ਨ ਹੈ, ਕਿ ਲੋਕਾਂ ਨੂੰ ਅਵੇਅਰ ਕਰਕੇ, ਯੂਥ ਨੂੰ ਅਵੇਅਰ ਕਰਕੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ, ਕਿ ਉੱਥੇ ਉਸ ਲੈਵਲ ਤੇ ਉਹਨਾਂ ਨੂੰ ਅਵੇਅਰ ਕਰਕੇ ਹੀ ਜਿਹੜੀ ਡਿਮਾਂਡ ਦੀ ਰਿਡਕਸ਼ਨ ਹੋ ਜਾਏ। ਸੋ ਉਹਦੇ ਲਈ ਵੱਡੇ ਵੱਡੇ ਸੈਮੀਨਾਰਸ ਵੀ ਕੀਤੇ ਜਾ ਰਹੇ ਹਨ, ਸੰਪਰਕ ਮੀਟਿੰਗ 'ਚ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ। ਤਾਂ ਅੱਜ ਜਿਹੜਾ ਆਪਾਂ ਇਵੈਂਟ ਇੱਥੇ ਕਰਨ ਜਾ ਰਹੇ ਹਾਂ, ਉਹ ਉਸੇ ਦੀ ਲੜੀ ਦੇ ਵਿੱਚ ਇੱਕ ਇਵੈਂਟ ਹੈਗਾ ਜੀ।
ਅ, ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਜਾਂ ਜਿੰਨੇ ਕਿੰਨੇ ਪਰਚੇ ਦਰਜ ਹੋ ਚੁੱਕੇ ਨੇ, ਪੂਰੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ?
ਅ, ਜਿਵੇਂ ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਅ, ਅਸੀਂ ਕਰੀਬ ਇੱਕ ਸੌ ਤੀਹ ਐਫ ਆਈ ਆਰਸ ਲੌਂਚ ਕੀਤੀਆਂ ਨੇ ਤੇ ਕਰੀਬ ਅ, ਮਤਲਬ ਇੱਕ ਸੌ ਸੱਤਰ ਤੋਂ ਅੱਸੀ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਸ- ਸਲਾਖਾਂ ਦੇ ਪਿੱਛੇ ਭੇਜਿਆ ਹੈਗਾ। ਤੋ ਇਹਦੇ ਨਾਲ ਬੜੀ ਪੋਜ਼ੀਟਿਵ ਮੁਹਿੰਮ ਸ਼ੁ- ਚੱਲੀ ਹੈਗੀ ਹੈ। ਲੋਕਾਂ ਦਾ ਬੜਾ ਸਪੋਰਟ ਮਿਲ ਰਿਹਾ। ਲੋਕੀ ਅ- ਅ- ਮਤਲਬ ਆਪਣੇ ਆਪ ਹੀ ਆਪ ਮੁਹਾਰੇ ਸਾਡੇ ਦਫ਼ਤਰਾਂ ਦੇ ਵਿੱਚ, ਸਾਡੇ ਥਾਣਿਆਂ ਦੇ ਵਿੱਚ ਇਨਫੋਰਮੇਸ਼ਨ ਦੇਣ ਆ ਰਹੇ ਹੈ। ਤੋਂ ਪਹਿਲਾਂ ਜੋ ਜਿਵੇਂ ਲੋਕਾਂ ਦੇ ਮਨ 'ਚ ਡਰ ਹੁੰਦਾ ਸੀ ਅ, ਬ- ਨਸ਼ਾ ਤਸਕਰਾਂ ਬਾਰੇ ਇਨਫੋਰਮੇਸ਼ਨ ਦੇਣ ਲਈ, ਉਹ ਹੁਣ ਖੁੱਲ੍ਹ ਕੇ, ਕਿਉਂਕਿ ਉਹਨਾਂ ਨੂੰ ਇੰਨਾ ਟਰਸਟ ਵੱਧ ਗਿਆ ਹੈ ਪੁਲਿਸ ਦੇ ਵਿੱਚ ਕਿ ਅ, ਕਾਰਵਾਈਆਂ ਹੋ ਰਹੀਆਂ ਨੇ, ਸੋ ਖੁੱਲ੍ਹ ਕੇ ਅੱਗੇ ਆ ਰਹੇ ਹੈ ਤੇ ਉਹਦੇ ਆਧਾਰ ਤੇ ਹੀ ਕਾਫੀ ਜਿਹੜੀ ਸਾਡੀਆਂ ਰਿਕਵਰੀਜ਼ ਵੀ ਹੋ ਰਹੀਆਂ ਨੇ ਤੇ ਅੱਗੇ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ।
ਇਸ ਐਕਸ਼ਨ ਨੂੰ ਕੰਟੀਨਿਊ ਵੇਖਾਂਗੇ ਅ, ਅਗਲੇ ਸਮੇਂ ਦੇ ਵਿੱਚ ਵੀ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਸਾਡਾ ਐਕਸ਼ਨ ਹੈਗਾ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ, ਇਹ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹੇਗਾ। ਤੁਸੀਂ ਆਉਣ ਵਾਲੇ ਟਾਈਮ 'ਚ ਵੀ ਦੇਖੋਗੇ ਕਿ ਬੜੀ ਵਧੀਆ ਜਿਹੜੇ ਬਿਲਕੁਲ ਲੋਕਾਂ ਤੋਂ ਗਰਾਊਂਡ ਲੈਵਲ ਤੋਂ ਫੀਡਬੈਕ ਲੈ ਕੇ ਉਹਨਾਂ ਦੇ ਉਹਨਾਂ ਦੇ ਮਤਲਬ ਤੇ ਪਿੰਡਾਂ ਪਿੰਡਾਂ 'ਚ, ਮੁਹੱਲਿਆਂ ਮੁਹੱਲਿਆਂ 'ਚ ਵੜ ਕੇ ਇਨਫੋਰਮੇਸ਼ਨ ਇਕੱਠੀ ਕਰਕੇ ਹੀ ਐਕਸ਼ਨ ਲਿੱਤਾ ਜਾਊਗਾ, ਤੇ ਤਾਂ ਕਿ ਜਿਹੜੀ ਇਹ ਡਰੱਗ ਦੀ ਸਪਲਾਈ ਹੈ ਸਟਰੀਟ ਲੈਵਲ 'ਤੇ, ਮੁਹੱਲੇ ਲੈਵਲ 'ਤੇ, ਪਿੰਡ ਲੈਵਲ 'ਤੇ, ਇਹ ਬਿਲਕੁਲ ਬੰਦ ਹੋ ਜਾਏ।
Thank you doctor Sahib. CT University Ludhiana ਵਿਖੇ ਇਸ ਵਕਤ ਅਸੀਂ ਮੌਜੂਦ ਹਾਂ। ਬਹੁਤ ਵੱਡੀ ਇੱਕ ਮੁਹਿੰਮ ਦੇ ਵਿੱਚ ਇਹ ਹਿੱਸਾ ਪਾਇਆ ਗਿਆ, ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਹ ਯੁੱਧ ਕਿੰਨਾ ਕੁ ਅੱਗੇ ਵੱਧ ਚੁੱਕਿਆ, ਇਸ ਯੁੱਧ ਦੇ ਵਿੱਚ ਹੁਣ ਤੱਕ ਕੀ ਪ੍ਰਾਪਤੀਆਂ ਹੋਈਆਂ ਨੇ, ਖਾਸ ਕਰਕੇ ਵਿੱਦਿਅਕ ਅਦਾਰੇ ਇਹਦੇ ਵਿੱਚ ਕੀ ਯੋਗਦਾਨ ਪਾ ਰਹੇ ਨੇ, ਗੱਲਬਾਤ ਕਰਾਂਗੇ। CT University ਦੇ ਪ੍ਰੋ ਚਾਂਸਲਰ ਸਾਡੇ ਨਾਲ ਨੇ ਡਾਕਟਰ ਮਨਵੀਰ ਸਿੰਘ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅ, ਯੁੱਧ ਨਸ਼ਿਆਂ ਵਿਰੁੱਧ, ਯੂਥ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ, ਔਰ ਇਹ ਜਿਹੜੀ ਇੱਕ ਕਲੰਕ ਲੱਗ ਗਿਆ ਲਾਮਤ ਸਾਡੇ ਉੱਪਰ ਇਹ ਨਸ਼ਿਆਂ ਦੀ, ਇਹਨੂੰ ਖਤਮ ਕਰਨ ਲਈ ਹੁਣ ਵਿੱਦਿਅਕ ਸੰਸਥਾਵਾਂ, ਯੂਨੀਵਰਸਿਟੀਆਂ ਅੱਗੇ ਆ ਰਹੀਆਂ ਨੇ। ਤੁਸੀਂ ਅੱਜ ਬਹੁਤ ਵੱਡਾ ਸੈਮੀਨਾਰ ਕਰਵਾਇਆ, ਏਡੀਜੀਪੀ ਮੈਡਮ ਅਨੀਤਾ ਗੁਪਤ ਪੁੰਜ ਜੀ ਉੱਥੇ ਪਹੁੰਚੇ, ਕਿਵੇਂ ਰਿਹਾ ਸਾਰਾ ਫੰਕਸ਼ਨ?
ਪਹਿਲਾਂ ਤਾਂ ਜੀ ਤੁਸੀਂ ਸਹੀ ਕਿਹਾ ਜੀ, ਇਹ ਸਾਡੇ ਤੇ ਇੱਕ ਤੋਹਮਤ ਕਰੋ ਲੱਗੀ ਉੜਦਾ ਪੰਜਾਬ। ਕਿਉਂ ਲੱਗੀ, ਸਾਨੂੰ ਸਾਰਿਆਂ ਨੂੰ ਪਤਾ ਹੈ। ਜਿਵੇਂ ਕਿ ਅੱਜ ਇੱਕ ਬਹੁਤ ਵੱਡਾ ਇਵੈਂਟ ਹੋਇਆ ਯੁੱਧ ਨਸ਼ਾ ਵਿਰੁੱਧ, ਤੇ ਉਹ 'ਚ ਮੈਂ ਸਵਾਲ ਵੀ ਪੁੱਛਿਆ ਕਿ ਔਰ ਸ਼੍ਰੀਮਤੀ ਅਨੀਤਾ ਪੁੰਜ ਜੀ ਨੇ ਕਿਹਾ ਵੀ ਕਿ ਮੇਰਾ ਬਾਰਡਰ ਸਟੇਟ ਤੇ ਨਸ਼ੇ ਬੜੇ ਬੜੇ ਤਰੀਕੇ ਨਾਲ ਆ ਰਹੇ ਨੇ। ਪਹਿਲਾਂ ਬੰਦੇ ਲੈ ਕੇ ਆਉਂਦੇ ਸੀਗੇ, ਹੁਣ ਤਾਂ ਰੋਬੋਟਸ ਲੈ ਕੇ ਆ ਰਹੇ ਨੇ, ਡਰੋਨਸ ਲੈ ਕੇ ਆ ਰਹੇ ਨੇ। ਸੋ ਬਾਰਡਰ ਸਟੇਟ ਦਾ ਇੱਕ ਪ੍ਰੋਬਲਮ ਤਾਂ ਰਹਿਣੀ ਰਹਿਣੀ ਹੈ, ਬਟ ਹਾਂਜੀ, ਇਹ ਵੀ ਕਹਿ ਸਕਦੇ ਹਾਂ ਕਿ ਪਹਿਲੀ ਸਰਕਾਰ ਹੈ ਜਿਹੜੀ ਇੰਨੀ ਕਮਰ ਤੋੜ, ਜਿਨ੍ਹਾਂ ਨੇ ਕਮਰ ਕੱਸ ਲਈ ਹੈ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਨਾ ਹੈ। ਬਟ ਇਹ ਵੀ ਕਿਤੇ ਨਾ ਗੱਲ ਸਹੀ ਹੈ ਕਿ ਜੇ ਨਸ਼ਾ ਅੱਜ ਸਾਡੀ ਸਟੇਟ 'ਚ ਅੰਦਰ ਤੱਕ ਵੜ ਚੁੱਕਾ ਆ, ਰੰਗਲਾ ਪੰਜਾਬ ਨੂੰ ਆਪਾਂ ਵਾਪਸ ਲੈ ਕੇ ਆਉਣਾ ਚਾਹੁੰਦੇ ਆ, ਕਿੱਥੇ ਚਲੇ ਗਿਆ ਉਹ? ਕਿਉਂ ਗਿਆ? ਪੁਰਾਣੀਆਂ ਸਰਕਾਰਾਂ ਤੇ ਆਪਾਂ ਦੋਸ਼ ਲਾ ਸਕਦੇ ਹਾਂ, ਆਪਣੇ ਆਪ ਨੂੰ ਦੋਸ਼ੀ ਕਹਿ ਸਕਦੇ ਹਾਂ, ਆਰਗੇਨਾਈਜੇਸ਼ਨ ਨੂੰ ਕਹਿ ਸਕਦੇ, ਜਿਹਨੂੰ ਮਰਜ਼ੀ ਕਹਿ ਲਈਏ, ਕੰਮ ਸਾਨੂੰ ਆਪ ਹੀ ਕਰਨਾ ਪੈਣਾ ਆ। ਸੋ CT University ਨੇ ਆਪਾਂ ਇੱਕ ਬੀੜਾ ਚੱਕਿਆ ਜੀ। ਅਸੀਂ ਬਹੁਤ ਤਰ੍ਹਾਂ ਦੇ ਨੁੱਕੜ ਨਾਟਕ ਕਰਾ ਰਹੇ ਹਾਂ, ਅਵੇਅਰਨੈਸ ਸੈਸ਼ਨ ਕਰਾ ਰਹੇ ਹਾਂ ਬੱਚਿਆਂ ਨੂੰ। ਅਸੀਂ ਆਸ-ਪਾਸ ਦੇ ਕਾਫੀ ਪਿੰਡ ਵੀ ਅਡਾਪਟ ਕੀਤੇ ਆ ਜਿੱਥੇ ਨਸ਼ਿਆਂ ਵਿਰੁੱਧ ਐਕਟੀਵਿਟੀਜ਼ ਕਰ ਰਹੇ ਹੈਗੇ ਆ। ਸੋ ਸਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਕਰਨਾ ਪਏਗਾ। ਇੱਕ ਡਿਪਾਰਟਮੈਂਟ, ਇੱਕ ਆਰਗੇਨਾਈਜੇਸ਼ਨ ਤੇ ਇਕੱਲੀ ਸਰਕਾਰ ਨਹੀਂ ਕਰ ਸਕਦੀ। ਔਰ ਮੈਂ ਰ- ਬਹੁਤ ਸਲੂਟ ਹੈ ਮੇਰਾ ਸਰਕਾਰ ਨੂੰ ਕਿ ਉਹ ਬਹੁਤ ਸਖਤ ਹੋਈ ਹੈ ਔਰ ਜਿਹੜੇ ਅ, ਇਹ ਵਪਾਰੀ ਨੇ ਉਹਨਾਂ ਦੇ ਘਰ ਵੀ ਡਿਮੋਲਿਸ਼ ਕੀਤੇ ਜਾ ਰਹੇ ਨੇ, ਬਹੁਤ ਕੁਝ ਕੀਤਾ ਜਾ ਰਿਹਾ। So huge respect to Punjab government.
Thank you sir.
Thank you, thank you so much.